ਤੁਹਾਡਾ ਪੁੱਤਰ ਸੀ?
ਹਾਂਜੀ, ਮੇਰਾ ਪੁੱਤਰ ਸੀ। ਮੈਂ ਬੌਕਰ ਪੋਚਾ ਕਰਨ ਆਈ, ਲੋਕਾਂ ਨੇ ਕਰ ਤਿੰਨਾਂ ਚੋਕਰਾਂ ਦਾ ਪੁੱਤ ਕੰਮ ਫੜਿਆ। ਮੈਂ ਕੰਮ ਕਰਦੀ ਸੀ, ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ।
ਪਿੱਛੇ ਕਰੀ ਮਾਂ।
ਹਸਪਤਾਲ ਦੇ ਵਿੱਚ ਮੈਂ ਆਈ ਹਾਂ ਤੇ ਵੇਖਿਆ ਮੇਰਾ ਮੁੰਡਾ ਮਾਰ ਛੱਡਿਆ ਲੋਕਾਂ ਨੇ।
ਕਿੰਨ ਮਾਰਿਆ?
ਮੈਨੂੰ ਨੀ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਜ ਪੈ ਗਏ, ਮੁੰਡਿਆਂ ਹੀ ਮਾਰਤਾ ਜੇ।
ਤੇ ਗੱਲ ਕੀ ਹੋਈ, ਕੋਈ ਪਤਾ ਲੱਗਾ ਨਹੀਂ?
ਹਾਂਜੀ, ਮੇਰੇ ਨੀ ਪਤਾ ਨੀ ਯਾਰ, ਝਗੜਾ ਹੀ ਕਰ ਬੈਠੇ ਜੇ, ਵੀ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਕੀ ਨੀ ਜਿਹੜਾ ਇਹਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ ਚਲਾਉਂਦੇ ਲਾਣਦੇ ਨੇ, ਏਦਾਂ ਹੀ ਕਰਦੇ ਆ, ਲੋਕਾਂ ਦਾ ਤੇਲ ਲਾਣ ਕਰੀਦਾ ਜਿੱਦਾਂ। ਅਸੀਂ ਨਹੀਂ ਜੇ ਅਸੀਂ ਕੋਈ ਨੌਕਰੀ ਵਾਲਾ ਨਹੀਂ ਸਾਡਾ ਹੈਗਾ ਕੋਈ, ਸਾਡੇ ਨਹੀਂ ਦਿਹਾੜੀਦਾਰ ਹੀ ਹੈਗੇ ਜੀ, ਮਿਹਨਤ ਕਰਦੇ ਨੇ, ਮਿਹਨਤ ਕਰਕੇ।
ਚਲੋ ਠੀਕ। ਕੀ ਨਾਮ ਤੁਹਾਡਾ?
ਅਮਰੀਕ ਮਸੀਹ ਜੀ।
ਤੁਹਾਡਾ ਬੇਟਾ ਇਹ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤੇ ਮੈਨੂੰ ਪਤਾ ਕੋਈ ਨਹੀਂ ਵੀ ਕੀ ਪਤਾ ਜੇ ਮੈਂ ਤੇ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਸੁੱਟ ਕੇ ਸਭੀ ਮੈਂ ਜਦ ਮੈਨੂੰ ਤਾਂ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਮੁੰਡੇ ਦੇ ਕਰਜ਼ਾ ਮਾਰ ਕੇ ਚੱਲ ਗਏ। ਮੈਂ ਉਸੇ ਪੱਠੇ ਸੁੱਟ ਕੇ ਥੱਪੜ ਫੁੱਟ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤੇ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਾ ਤੇ ਮੈਨੂੰ ਲੱਗਾ ਤੇ ਪਤਾ ਫੇਰ ਮੈਨੂੰ ਪਤਾ ਲੱਗਾ ਤੇ ਮੈਂ ਪਤਾ ਲੱਗਾ ਤੇ ਦੱਸ ਦਾ ਗੱਲ ਦਾਦਾ ਇਹ ਇਹਨੂੰ ਦੱਸਿਆ ਵੀ ਉਹ ਕਿੱਥੇ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉਸੇ ਭੱਜ ਆਇਆ ਜੀ।
ਤੇ ਕਿੱਚਾ ਮਾਰੀਆਂ ਕਿੰਨਾ?
ਰਣਜੀਤ ਇਹਨਾਂ ਨਾਲ ਹੋਏ ਗੱਡੀ ਜੀਤ ਆ ਜੀਤ ਨੇ ਮਾਰਿਆ ਤੇ ਉਹਨੇ ਮਾਰ ਕੇ ਕਰਜ਼ਾ ਇੱਥੇ ਮੋਟਰਸਾਈਕਲ ਦਾ ਪਿੱਛੇ ਛੱਡ ਗਿਆ ਜਹਾਜ਼ ਮੋਟਰਸਾਈਕਲ ਅੰਦਰ ਲੱਗਾ।
ਪਿੰਡ ਦਾ ਹੀ ਮੁੰਡਾ ਵਾ?
ਅੰਦੇ ਚੱਲਣ ਲਾਗੇ ਨਾਲ ਹੀ ਆ ਸਾਡੇ।
ਚੰਦੂ ਨਗਲ।
ਹਾਂਜੀ।
ਠੀਕ ਹੈ।
ਹਾਂਜੀ।
ਝਗੜੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ, ਉਹਦੇ ਵੱਡੇ ਮੁੰਡੇ ਨੂੰ ਪਤਾ ਜੀ, ਉਹ ਵੀ ਨਾਲ ਹੀ ਉਹਦੇ।
ਓਕੇ।
ਹਾਂਜੀ।
ਤੇ ਕੀ ਸਰਕਾਰ ਪੁਲਿਸ ਆ ਗਈ ਸੀ ਉਸ ਵੇਲੇ?
ਇਹ ਦਿਨ ਪਤਾ ਪੁਲਿਸ ਵਾਲੇ, ਪੁਲਿਸ ਆ ਗਈ ਕਿ ਨਹੀਂ ਆ ਗਈ, ਪੁਲਿਸ ਤੇ ਮੌਕਾ ਤੇ ਪਤਾ ਨਹੀਂ ਗਈ ਕਿ ਨਹੀਂ ਗਈ।
ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਮੈਨੂੰ ਫੜੋ ਕਿਤੇ ਗਈ, ਮੈਨੂੰ ਫੜੋ, ਫੜਨ ਇਹਨੂੰ ਪੁੱਛਿਆ, ਕਹਿੰਦੇ ਕਿਹੜੇ ਬੰਦੇ ਕਿ ਮੈਨੂੰ ਮਾਰ ਦੇ।
ਹਾਂ ਹਾਂ।
ਇਹਦੇ ਕੋਲ ਬਿਆਨ ਲੈਣੇ ਨੂੰ ਕਿਹੜੇ ਬੰਦੇ ਨੂੰ ਕਿਹਾ ਵਾ ਜਦ ਕੇ ਮੁੱਖ ਬੰਦੇ ਨੇ ਪਿੰਡੋਂ ਕਿਹਾ ਵੀ ਕੋਈ ਤੇਰੇ ਪੈਸੇ ਮੰਗਦੇ ਨੇ, ਪੈਸੇ ਲਾ ਦੇ, ਮੈਨੂੰ ਮਾਰ ਦੋ। ਇਹ ਬਿਆਨ ਆਪਣੇ ਦੱਸੇਗਾ ਹੁਣ, ਇਹ ਫੜੇ ਜਾਏਗਾ, ਕੋਟੇ ਕੋਟ ਪਏ ਕਿਤੇ।
ਪਹਿਲੋਂ ਵੀ ਕੋਈ ਰੰਜਿਸ਼?
ਨਾ ਜੀ ਨਾ, ਸਾਡੇ ਕੋਲ ਕਦੀ ਆਇਆ ਨਹੀਂ, ਕਦੀ ਗਿਆ ਨਹੀਂ। ਕਹਿੰਦੇ ਆਪੋ ਤੂੰ ਮੈਂ ਉਹ ਵੱਖਰੀ ਗੱਲ ਹੈ ਜੇ ਮੁੰਡਿਆਂ ਮੁੰਡਿਆਂ ਦੀ ਇਹ ਗੱਲ।
ਠੀਕ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:15, 11:30 ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਆ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ FIR ਉਹਨਾਂ ਦੇ ਕਰਾਰ ਦੇ ਬਿਆਨਾਂ ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ ਹੈ?
ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੋਈ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਦ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਨਾਲ ਇਹ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਜਿਹਨੇ ਕਤਲ ਕੀਤਾ ਉਹਦਾ ਕੋਈ ਨਾਮ ਪਤਾ ਲੱਗਾ ਕਿੱਥੋਂ ਦਾ?
ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਆ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ।
ਫਰਦਰ ਇਨਵੈਸਟੀਗੇਸ਼ਨ ਵਿੱਚ ਕਦੋਂ ਤੱਕ ਤੁਸੀਂ ਗ੍ਰਿਫਤਾਰੀ ਦੀ ਹੈ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ, ਛੇਤੀ ਕਾਮਯਾਬੀ ਮਿਲੂਗੀ।
ਧੰਨਵਾਦ, thank you.